ਓਏ, ਹੈਲੋ। Max ਅੱਜ ਆਇਆ ਜੀ ਇੱਥੇ ਸਾਡੇ ਲਾਗੇ ਅੰਕਲ ਜੀ ਹੋਣੀ ਆ, ਉਹਨਾਂ ਦੀ ਛੱਤ ਤੇ। ਤੇ ਸੋ ਇਹਨੇ ਸਾਰਾ ਕੁਝ ਚੈੱਕ ਕਰਨਾ ਹੁੰਦਾ। ਨੋ, ਮੈਂ ਥੱਪੜ ਮਾਰੂ, ਬਾਹਰ ਕੋਈ ਆ ਗਿਆ ਆ। ਤੇ ਤੂੰ ਸ਼ੁਸ਼ੂ ਬਸ, ਤੈਨੂੰ ਤੇ ਕੰਮ ਹੀ ਕੋਈ ਨਹੀਂ ਹੋਰ ਹੈਗਾ। ਐ ਵੇਖੋ, ਭੱਜਾ ਹੀ ਫਿਰਨ ਡਿਆ ਜੇ। ਆ ਗਿਆ ਇੱਧਰਲੀ ਸਾਈਡ, ਉਧਰ ਨੂੰ ਜਾਂਦਾ ਘੁੰਮ ਕੇ ਮੋਮਟੀ ਤੋਂ। ਤੇ ਹੁਣ ਕਿੱਧਰ ਨੂੰ? ਹੁਣ ਇੱਧਰ ਦੇਖੀ, ਕਾਈਟ ਕਿੱਥੇ? ਕਾਈਟ ਬਾਬੂ, ਕਾਈਟ ਕਿੱਥੇ ਹੈ? ਆ ਦੇਖੋ, ਆ ਦੇਖੋ ਕਾਈਟ। ਮਸਤੀ ਪੂਰੀ ਕਰਨੀ ਇਹਨੇ ਦੂਜੇ ਦੇ ਕੋਠੇ ਤੇ ਵੀ, ਇੰਜੋਏ ਕਰਦਾ ਬਹੁਤ ਜ਼ਿਆਦਾ। ਮਿੱਛੂ ਓਏ, ਥੱਲੇ ਡਿੱਗ ਜਾਂਦਾ ਹੁੰਦਾ ਇਦਾਂ ਬੱਚਾ ਥੱਲੇ, ਤੇ ਫਿਰ ਮੈਂ ਫੜਨਾ ਤਾਂ ਨਹੀਂ ਹੈਗਾ ਤੈਨੂੰ। ਇੱਧਰ ਦੇਖੋ। ਚਲ ਆ ਇੱਧਰ, ਕਾਈਟ ਦੇਖੋ, ਕਾਈਟ ਕਿੱਥੇ ਆ? ਤੂੰ ਨੀਚੇ ਜਾਣਾ ਫਿਰ। ਇੱਧਰ ਆਓ Max, ਦੇਖੋ ਕਾਈਟ। ਬਾਹਰ ਦੇਖ, ਦੇਖੋ ਫਿਰ ਬਾਹਰ ਨਹੀਂ ਦੇਖਣਾ। ਪਤਾ ਹੀ ਨਹੀਂ ਕੀ ਲੱਭਦਾ ਫਿਰਦਾ ਆ ਤੇ ਦੂਜੇ ਦੀ ਛੱਤ ਤੇ। ਤੈਨੂੰ ਅੰਕਲ ਜੀ ਨੇ ਮਾਰਨਾ ਆਣ ਕੇ, ਦੇਖੀ ਕਿ ਕੀ ਲੱਭ ਰਿਹਾ।